ਏਸੀਪੀ ਟਰੈਫਿਕ ਵੱਲੋਂ ਰੋਡ ਸੇਫਟੀ ਲਈ ਵਾਹਨ ਚਾਲਕਾਂ ਨੂੰ ਕੀਤਾ ਸੁਚੇਤ। ਲੁਧਿਆਣਾ ਸਮਰਾਲਾ ਚੌਂਕ ਵਿੱਚ ਏਸੀਪੀ ਟਰੈਫਿਕ ਵੱਲੋਂ ਰੋਡ ਸੇਫਟੀ ਲਈ ਇੱਕ ਜਾਗਰੂਕਤਾ ਮੁਹਿੰਮ ਦੌਰਾਨ ਕਾਰ ਚਾਲਕਾਂ ਨੂੰ ਪਿਛਲੀ ਸਵਾਰੀ ਵਾਸਤੇ ਵੀ ਸੀਟ ਬੈਲਟ ਲਗਾਉਣਾ ਲਾਜ਼ਮੀ ਹੈ ਬਾਰੇ ਸੁਚੇਤ ਕਰਦੇ ਹੋਏ ਵਾਹਨ ਚਾਲਕਾਂ ਨੂੰ ਜਾਣਕਾਰੀ ਦਿੱਤੀ ਗਈ। ਟਰੈਫਿਕ ਪੁਲਿਸ ਵੱਲੋਂ ਆਮ ਲੋਕਾਂ ਨੂੰ ਇਸ ਕਾਨੂੰਨ ਬਾਰੇ ਜਾਣਕਾਰੀ ਮੁਹਿੰਮ ਚਲਾਈ ਗਈ ਹੈ, ਜੋ ਸਿਰਫ ਕੁਝ ਦਿਨਾਂ ਵਾਸਤੇ ਚਲਾਈ ਗਈ ਹੈ। ਪਿਛਲੀ ਸਵਾਰੀ ਵਾਸਤੇ ਜੋ ਸੀਟ ਬੈਲਟ ਲਾਜ਼ਮੀ ਦਾ ਕਾਨੂੰਨ ਸਰਕਾਰ ਵੱਲੋਂ ਲੋਕਾਂ ਦੀ ਜਾਨ ਬਚਾਉਣ ਖਾਤਰ ਲਾਗੂ ਕੀਤਾ ਗਿਆ ਹੈ, ਜਿਸ ਦੀ ਜਾਣਕਾਰੀ ਹਰ ਕਿਸੇ ਨੂੰ ਹੋਣਾ ਲਾਜ਼ਮੀ ਹੈ। ਅਕਸਰ ਰੋਡ ਐਕਸੀਡੈਂਟ ਵਿੱਚ ਗੱਡੀ ਵਿੱਚ ਲੱਗੇ ਏਅਰ ਬੈਗ ਦੀ ਵਜ੍ਹਾ ਨਾਲ ਮੂਹਰਲੀ ਸਵਾਰੀ ਦਾ ਤਾਂ ਬਚਾਅ ਹੋ ਜਾਂਦਾ ਹੈ, ਪਰ ਜੋ ਸਵਾਰੀ ਪਿਛਲੀ ਸੀਟ ਤੇ ਬੈਠੀ ਹੁੰਦੀ ਹੈ ਉਸ ਦਾ ਨੁਕਸਾਨ ਹੋ ਜਾਂਦਾ ਹੈ, ਜਿਸ ਦੇ ਚੱਲਦੇ ਸਰਕਾਰ ਵੱਲੋਂ ਰੋਡ ਐਕਸੀਡੈਂਟ ਦੌਰਾਨ ਹੋਣ ਵਾਲੀਆਂ ਮੌਤ ਦਰ ਘਟਾਉਣ ਵਾਸਤੇ ਇਹ ਕਾਨੂੰਨ ਲਾਗੂ ਕੀਤਾ ਗਿਆ ਹੈ, ਜਿਸ ਦੀ ਵਰਤੋਂ ਨਾਲ ਅਸੀਂ ਬਹੁਤ ਸਾਰੀਆਂ ਕੀਮਤੀ ਜਾਨਾਂ ਬਚਾਉਣ ਵਾਸਤੇ ਸਹਾਈ ਹੋ ਸਕਦੇ ਹਾਂ। ਮਹਾਨਗਰ 'ਚ ਦਿਨੋ ਦਿਨ ਵੱਧ ਰਹੀ ਆਟੋ ਟ੍ਰੈਫਿਕ ਜਾਮ, ਬਗੈਰ ਦਸਤਾਵੇਜ਼ ਤੋਂ ਚੱਲਣ ਵਾਲੇ ਆਟੋ ਖਿਲਾਫ ਸਖਤ ਕਾਰਵਾਈ ਕਰਨ ਦੀ ਵੀ ਗੱਲ ਕਹੀ ਗਈ।
ਮੁਹਿੰਮ ਜਾਰੀ ਹੈ ਉਹ।
ਰਾਮ ਕ੍ਰਿਸ਼ਨ ਅਰੋੜਾ ਦੀ ਰਿਪੋਰਟ।
ਹਾਂਜੀ, ਅੱਜ ਅਸੀਂ ਇੱਕ ਜਿਹੜਾ ਇੱਕ ਤਾਂ ਆਟੋਜ਼ ਦਾ ਸਾਡਾ ਜਿਹੜਾ ਪੰਦਰਾਂ ਸਾਲ ਤੋਂ ਉੱਪਰ ਆ, ਹ- ਆ, ਸਾਡੇ ਸੀਨੀਅਰ ਆਫੀਸਰਸ ਦਾ ਤੇ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦਾ ਹੁਕਮ ਹੈ ਕਿ ਇਹਨਾਂ ਨੂੰ ਬੰਦ ਕੀਤਾ ਜਾਵੇ, ਉਹ ਬੰਦ ਕਰ ਰਹੇ ਆ। ਸੈਕੰਡਲੀ, ਇੱਕ ਹੋਰ ਜਿਹੜਾ ਸਾਨੂੰ ਪੰਜਾਬ ਸਰਕਾਰ ਤੇ ਸਾਡੇ ਸੀਨੀਅਰ ਆਫੀਸਰਸ ਵੱਲੋਂ ਹੁਕਮ ਆਇਆ ਕਿ ਵੀ ਜਿਹੜੇ ਅ, ਪਿਛਲੇ ਵਹੀਕਲ ਬੈਠੇ ਨੇ ਰੇਅਰ ਪੈਸੰਜਰ, ਉਹਨਾਂ ਨੂੰ ਬੈਲਟਾਂ ਲਾਉਣ ਲਈ ਪ੍ਰੇਰਿਤ ਕੀਤਾ ਜਾਵੇ, ਸਿੱਖਿਅਤ ਕੀਤਾ ਜਾਵੇ, ਕਿਉਂਕਿ ਹਜੇ ਕਈ ਲੋਕਾਂ ਨੂੰ ਅਸੀਂ ਤੁਸੀਂ ਦੇਖ ਰਹੇ ਹੋਵੋਗੇ ਕਿ ਨਹੀਂ ਪਤਾ ਸੀਗਾ ਵੀ ਪਿਛਲੀ ਵੀ ਸੀਟਾਂ ਤੇ ਬੈਲਟਾਂ ਜ਼ਰੂਰੀ ਨੇ। ਉਹਨਾਂ ਸਾਰਿਆਂ ਨੂੰ ਅੱਜ ਅਸੀਂ ਪ੍ਰੇਰਿਤ ਕੀਤਾ ਤਾਂ ਕਿ ਜਿਹੜਾ ਇਹ ਅੱਗੇ ਮੈਸੇਜ ਸਾਰਿਆਂ ਨੂੰ ਜਾਵੇ ਇਹ ਤੁਹਾਡੇ ਮਾਧਿਅਮ ਰਾਹੀਂ ਕਿ ਸੀਟ ਬੈਲਟ ਨੂੰ ਲਾਓ। ਅਸੀਂ ਥੋੜਾ ਜਿਹਾ ਸਮਾਂ ਦੇ ਰਹੇ ਹਾਂ, ਸਰਕਾਰ ਵੱਲੋਂ ਵੀ ਸਮਾਂ ਦਿੱਤਾ ਗਿਆ ਹੈ ਤਾਂ ਕਿ ਜਦ ਤੱਕ ਲੋਕ ਸਿੱਖਿਅਤ ਹੋਣ, ਇਹਦੇ ਬਾਰੇ ਪਤਾ ਲੱਗੇ, ਪਿਛਲੀ ਜਿਹੜੀ ਸਵਾਰੀ ਹੈ ਰੇਅਰ ਸੀਟ ਦੀ ਫੋਰ ਵੀਲਰ ਦੀ, ਉਹ ਬੈਲਟ ਲਗਾ ਕੇ ਸਫ਼ਰ ਕਰੇਗੀ। ਅੱਜ ਤੁਹਾਡੇ ਸਾਹਮਣੇ ਅਸੀਂ ਸਾਰੇ ਲੋਕਾਂ ਨੂੰ, ਕਾਫੀ ਲੋਕਾਂ ਨੂੰ ਪ੍ਰੇਰਿਤ ਕੀਤਾ ਹੈ। ਕਾਫੀ ਦੇਰ ਤੋਂ ਅਸੀਂ ਗੱਡੀਆਂ ਰੋਕ ਕੇ ਸਾਰਿਆਂ ਨੂੰ ਇਹ ਸਿੱਖਿਅਤ ਕਰ ਰਹੇ ਹਾਂ ਇਹਦੇ ਬਾਰੇ।
ਸਰ, ਜਿਸ ਤਰ੍ਹਾਂ ਹੁਣ ਲੁਧਿਆਣੇ ਦੇ ਵਿੱਚ ਈ ਰਿਕਸ਼ਾ ਦੀ ਨਾ ਤਾਦਾਦ ਬੜ ਬਹੁਤ ਜ਼ਿਆਦਾ ਵੱਧ ਗਈ ਹੈ, ਟ੍ਰੈਫਿਕ ਜਾਮ ਦਾ ਵੀ ਕਾਰਨ ਬਣਦਾ ਹੈ, ਬਿਨਾਂ ਅ, ਕਾਗਜ਼ ਤੋਂ ਨਾ ਚੱਲ ਰਹੇ ਨੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਹਾਂ, ਉਹ ਉਹਦੇ ਬਾਰੇ ਵੀ ਅਸੀਂ ਸਾਰੇ ਆਪਣੇ ਜ਼ੋਨ ਇੰਚਾਰਜਾਂ ਨੂੰ ਸਾਡੇ ਸੀਨੀਅਰ ਅਫਸਰ ਵੱਲੋਂ ਆਏ ਹੋਏ ਹੁਕਮਾਂ ਬਾਰੇ ਜਾਣੂ ਕਰਾ ਦਿੱਤਾ ਵੀ ਜਿਹੜੇ <clears throat> without number plate ਜਾਂ ਵਿਦਆਊਟ ਕਾਗਜ਼ਾਂ ਤੋਂ ਚੱਲਦੇ ਆ, ਉਹਨਾਂ ਨੂੰ ਜੋ ਬਣਦੀ ਕਾਨੂੰਨੀ ਕਾਰਵਾਈ, ਚਲਾਨ ਕਰਨਾ ਚਲਾਨ ਕਰੋ, ਜਿਹਨੂੰ ਕੋਈ ਇੰਪਾਊਂਡ ਕਰਨ ਦੀ ਜ਼ਰੂਰਤ ਆ ਉਹਨੂੰ ਇੰਪਾਊਂਡ ਕਰੋ। ਉਹ ਸਾਰਾ ਅਸੀਂ ਆਪਣੇ ਜ਼ੋਨ ਇੰਚਾਰਜਾਂ ਨੂੰ ਵਰਬਲੀ ਵੀ ਮੀਟਿੰਗ ਕਰਕੇ ਵੀ ਦੱਸਤਾ ਤੇ ਅਸੀਂ ਲਿਖ ਕੇ ਪਰਵਾਨਾ ਵਗੈਰਾ ਵੀ ਭੇਜ ਦਿੱਤੇ ਆ, ਜਿਹਦੇ ਰਾਹੀਂ ਜੋ ਵੀ ਐਕਸ਼ਨ ਇਹਨਾਂ ਤੇ ਬਣਦਾ ਹੈ ਉਹ ਕੀਤਾ ਜਾਵੇ ਤਾਂ ਕਿ ਜਿਹੜਾ ਸਾਡਾ ਟ੍ਰੈਫਿਕ ਹੈ ਬਿਲਕੁਲ ਸਮੂਥ ਚੱਲੇ, ਜਿਹਦੇ ਨਾਲ ਕੋਈ ਜਾਮ ਜਾਂ ਕੋਈ ਆਮ ਪਬਲਿਕ ਨੂੰ ਪਰੇਸ਼ਾਨੀ ਨਾ ਆਵੇ।
ਸਰ, ਕਈ ਵਾਰੀ ਦੇਖਣ ਦੇ ਵਿੱਚ ਆਇਆ ਕਿ ਜਿਸ ਤਰ੍ਹਾਂ ਆਹ ਜੀਟੀ ਰੋਡ ਦੇ ਉੱਪਰ, ਦਿੱਲੀ ਹਾਈਵੇ ਰੋਡ ਤੇ, ਟਰਾਂਸਪੋਰਟ ਨਗਰ ਏਰੀਏ ਦੇ ਵਿੱਚ ਟਰਾਂਸਪੋਰਟਰਾਂ ਵੱਲੋਂ ਗੱਡੀਆਂ ਜਿਹੜੀਆਂ ਅਨ- ਵੀ ਅਣਘੜਤ ਤਰੀਕੇ ਨਾਲ ਖੜੀਆਂ ਕੀਤੀਆਂ ਜਾਂਦੀਆਂ, ਉਹਨਾਂ ਉੱਪਰ ਤੁਹਾਡਾ ਕੀ ਐਕਸ਼ਨ ਹੈ?
ਹਾਂਜੀ ਹਾਂਜੀ ਉਹ ਜਿਹੜੇ ਤੁਸੀਂ ਰੋਂਗ ਸਾਈਡ ਕਹਿ ਰਹੇ ਹੋ ਵਹੀਕਲ, ਹਾਂ, ਉਹ ਜਦੋਂ ਅਸੀਂ ਸਾਡੇ ਜ਼ੋਨ ਇੰਚਾਰਜ ਆ ਇੰਸਪੈਕਟਰ ਨਰਿੰਦਰ ਸਿੰਘ, ਉਹ ਜਦੋਂ ਵੀ ਦੇਖਦੇ ਨੇ ਵੀ ਕੋਈ ਵਹੀਕਲ ਲੱਗਿਆ ਹੈ ਤੇ ਉਹਦਾ ਚਲਾਨ ਕਰੀਦਾ ਜਾਂ ਇੰਪਾਊਂਡ ਕਰੀਦਾ, ਜੋ ਵੀ ਉਹਦਾ ਬਣਦਾ, ਜਾਂ ਰੋਂਗ ਸਾਈਡ ਦਾ ਜੁਰਮਾਨਾ ਉਹਨਾਂ ਕੋਲੋਂ ਲੈਂਦੇ ਆ, ਜਾਂ ਜੋ ਵੀ ਸਾਡੀ ਕਾਰਵਾਈ ਬਣਦੀ ਉਸ ਸਮੇਂ ਮੌਕੇ ਦੇ ਮੁਤਾਬਕ ਕੀਤੀ ਜਾਂਦੀ ਹੈ।
ਪਬਲਿਕ ਦੀ ਅਵੇਅਰਨੈਸ ਵਾਸਤੇ ਤੁਹਾਡਾ ਕੀ ਮੈਸੇਜ ਹੈ?
ਹਾਂ, ਪਬਲਿਕ ਦੀ ਅਵੇਅਰਨੈਸ ਵਾਸਤੇ ਇਹੀ ਆ ਜੀ ਵੀ ਬੈਕ ਜਿਹੜੇ ਹੁਣ ਰੇਅਰ ਜਿਹੜੀ ਸਾਡਾ ਲੇਟੈਸਟ ਮੁਹਿੰਮ ਚੱਲ ਰਹੀ ਆ ਕਿ ਜਿਹੜੇ ਰੀਅਰ ਸਵਾਰੀ ਹੈਗੀ ਆ ਉਹ ਆਪਣੀ ਬੈਲਟ ਜਿਹੜੀ ਲਗਾ ਕੇ ਚੱਲੇ, ਹੌਲੀ ਹੌਲੀ ਆਪਾਂ ਨੂੰ ਆਦਤ ਪੈ ਜਾਏਗੀ, ਤਾਂ ਕਿ ਇਹਦੇ ਨਾਲ ਜਿਹੜਾ ਕਿ ਪਿਛਲਾ ਜਿਹੜਾ ਜਦੋਂ ਕੋਈ ਹਾਦਸਾ ਵਾਪਰਦਾ ਤਾਂ ਜਿਹੜੀ ਪਿਛਲੀ ਸਵਾਰੀ ਜਿਹੜੀ ਆ ਉਹਦਾ ਵੀ ਬਚਾਅ ਹੋ ਸਕੇ। ਹੁਣ ਦੇਖਣ ਚ ਆਇਆ ਕਈ ਅਸੀਂ ਐਕਸੀਡੈਂਟਸ ਅਸੀਂ ਰੋਜ਼ ਦੇਖਦੇ ਹਾਂ ਕਿ ਮੋਹਰਲਾ ਸੀਟ ਵਾਲਾ ਤਾਂ ਬਚ ਜਾਂਦਾ, ਉਹਦਾ ਬੈਲੂਨ ਵੀ ਖੁੱਲ ਜਾਂਦਾ, ਪਰ ਪਿਛਲੀ ਸਵਾਰੀ ਦੀ ਕਈ ਵਾਰੀ ਡੈਥ ਹੋ ਜਾਂਦੀ ਜਾਂ ਸੀਰੀਅਸ ਇੰਜਰਡ ਹੋ ਜਾਂਦੇ ਨੇ। ਉਹ ਸਿਰਫ ਇਸ ਕਰ ਕਰਕੇ ਕਿ ਪਿਛਲੀ ਸਵਾਰੀ ਨੂੰ ਆਪਾਂ ਨੂੰ ਬੈਲਟ ਲਾਉਣ ਦੀ ਆਦਤ ਨਹੀਂ ਜਾਂ ਬੈਲਟ ਨਹੀਂ ਲਗਾਈ ਜਾਂਦੀ।